ਵੱਲੋਂ ਅਸੀਂ ਕਰਨ ਜਾ ਰਹੇ ਹਾਂ। ਔਰ ਮੇਰਾ ਗਿੱਦੜਬਾਹਾ ਨਾਲ ਜਿਹੜਾ ਰਿਸ਼ਤਾ ਹੈ, ਉਹ ਮਿੱਟੀ ਦਾ ਰਿਸ਼ਤਾ ਹੈ, ਉਹ ਪਿਆਰ ਦਾ ਰਿਸ਼ਤਾ ਹੈ, ਮੁਹੱਬਤ ਦਾ ਰਿਸ਼ਤਾ ਹੈ। ਔਰ ਇਸ ਇਲਾਕੇ ਨੇ ਮੈਨੂੰ ਇੱਜ਼ਤ ਬਖਸ਼ੀ ਹੈ। ਮੈਂ ਉਸ ਹੈਸੀਅਤ ਨਾਲ ਅੱਜ ਇੱਥੋਂ ਦੇ ਲੋਕਾਂ ਦੇ ਜੋ ਦਿਲਾਂ ਦੀ ਤਰਜੁਮਾਨੀ ਹੈ, ਉਹ ਕਰਨ ਜਾ ਰਿਹਾ। ਔਰ ਗਿੱਦੜਬਾਹਾ ਦੀ ਸਿਆਸੀ ਤਾਰੀਖ ਦੇ ਵਿੱਚ ਅੱਜ ਬੜਾ ਕਾਲਾ ਦਿਨ ਹੈ, ਸਿਆਹ ਦਿਨ ਹੈ ਕਿ ਤਕਰੀਬਨ 50 ਚੋਂ 29 ਸਰਪੰਚਾਂ ਦੇ, ਪੰਚਾਂ ਦੇ ਕਾਗਜ਼ ਜਿਹੜੇ ਹੈ, ਇੱਕ ਕੋਈ ਮੁਗਲੀਆ ਫਰਮਾਨ ਦੇ ਤਹਿਤ ਇਹ ਸਾਰੇ ਇਲੈਕਸ਼ਨ ਜਿਹੜੇ ਹੈ, ਉਹਨਾਂ ਨੇ ਇਹ ਕੈਂਸਲ ਕਰਤੇ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਸਵਾਲ ਹੈ ਕਿ ਜੇ ਇਸ ਕਿਸਮ ਦੇ ਇਲੈਕਸ਼ਨ ਤੇ ਇਸ ਕਿਸਮ ਦੀਆਂ ਧਾਂਦਲੀਆਂ ਹੋਣੀਆਂ, ਤਾਂ ਫਿਰ ਇਲੈਕਸ਼ਨ ਕਰਾਉਣ ਦਾ ਹੀ ਕੋਈ ਮਤਲਬ ਨਹੀਂ ਬਣਦਾ। ਤਾਂ ਮੈਂ ਤਾਂ ਸਮਝਦਾ ਕਿ ਗਿੱਦੜਬਾਹਾ ਦੇ ਲੋਕਾਂ ਨੂੰ ਆਪ ਸਰਕਾਰ ਨੇ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਰਹਿਮ ਦੀ ਜਿਹੜੀ ਅਪੀਲ ਹੈ ਉਹ ਖਾਰਜ ਹੋ ਗਈ ਹੈ ਤੇ ਸਾਡੇ ਲੋਕ ਜਿਹੜੇ ਆ ਫਾਂਸੀ ਘਾਟ ਤੇ ਖੜੇ। ਔਰ ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਇਸ ਮੈਸੇਜ ਦੇ ਜ਼ਰੀਏ ਅਪੀਲ ਕਰੂੰਗਾ ਕਿ ਆਪਾਂ ਆਪਣੇ ਮੁਲਕ ਦਾ ਜਿਹੜਾ ਹੈ ਜਾਂ ਆਪਣੇ ਗਿੱਦੜਬਾਹਾ ਦਾ ਕਬਜ਼ਾ ਹੈ, ਇਹਨਾਂ ਲੋਕਾਂ ਤੋਂ ਵਾਪਸ ਲੈਣਾ ਹੈ। ਔਰ ਇਸ ਕਿਸਮ ਦੇ ਹਾਲਾਤ ਜਿਹੜੇ ਹੈ, ਇਹ ਸਾਨੂੰ ਨਾ ਕਾਬਲੇ ਮਨਜ਼ੂਰ ਤੇ ਨਾ ਕਾਬਲੇ ਬਰਦਾਸ਼ਤ ਹੈ। ਡਿੰਪੀ ਢਿੱਲੋਂ ਜਿਹੜੇ ਕਿ ਅੱਜ ਕੱਲ੍ਹ ਇੱਥੋਂ ਦੇ, ਇਹ ਜੇ ਤਾਂ ਜੁਮਾ ਜੁਮਾ ਤਾਕਤ ਚ ਆਇਆਂ ਨੂੰ ਕਿ 7 ਦਿਨ ਵੀ ਨਹੀਂ ਹੋਏ। ਔਰ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਇਹ ਨਾ ਸਮਝਿਆ ਜੇ ਕਿ ਜਿਹੜੇ ਤੁਸੀਂ ਕਾਗਜ਼ ਰੱਦ ਕਰਾਤੇ ਤੇ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਇਹ ਤਾਂ ਤੂੜੀ ਦੀ ਪੰਡ ਹੈ ਤੇ ਇਹ ਮੁੜ ਕੇ ਥੋਥੋਂ ਇਕੱਠੀ ਨਹੀਂ ਹੋਣੀ। ਔਰ ਜੇ ਐਮਐਲਏ ਬਣਨ ਦਾ ਸ਼ੌਕ ਹੈ, ਰਾਜਨੀਤੀ ਕਰਨ ਦਾ ਸ਼ੌਕ ਹੈ, ਤਾਂ ਇਨਸਾਫ ਦਾ ਸਬਕ ਜਿਹੜਾ ਹੈ ਇੱਕ ਵਾਰੀ ਫੇਰ ਪੜ੍ਹੋ। ਔਰ ਮੈਂ ਉਹਨਾਂ ਨੂੰ ਇਹ ਵੀ ਮਸ਼ਵਰਾ ਦੇਵਾਂਗਾ ਕਿ ਇਹ ਜਿਹੜੀ ਰੇਤ ਹੁੰਦੀ ਹੈ ਨਾ, ਇਹ ਰੇਤ ਨੂੰ ਜਿੰਨੀ ਤੁਸੀਂ ਘੁੱਟ ਕੇ ਫੜੋਗੇ, ਇਹ ਤਾਕਤ ਨੂੰ ਜਿੰਨੀ ਘੁੱਟ ਕੇ ਆਪਣੀ ਮੁੱਠੀ 'ਚ ਫੜੋਗੇ, ਉਨੀ ਛੇਤੀ ਰੇਤ ਜਿਹੜੀ ਹੈ ਤੁਹਾਡੇ ਹੱਥ 'ਚੋਂ ਨਿਕਲ ਜਾਏਗੀ। ਸੋ ਅੱਜ ਜਿਹੜੇ ਆ ਸਾਰੇ ਤੁਹਾਡੇ ਕਾਲੇ ਕੈਮਰੇ ਦੀਆਂ ਅੱਖਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਜਿਹੜੇ ਸਰਪੰਚ ਜਾਂ ਮੈਂਬਰ ਪੰਚਾਇਤ ਜਿਨ੍ਹਾਂ ਦੇ ਕਾਗਜ਼ ਰੱਦ ਹੋ ਗਏ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਾਂਗਾ ਕਿ ਤੁਸੀਂ ਆਪਣੇ ਆਰਓ ਤੋਂ ਨਕਲ ਲੈ ਕੇ ਆਓ ਉਸ ਆਰਡਰ ਦੀ, ਜਿਹੜੇ ਆਰਡਰ ਨਾਲ ਤੁਹਾਡੇ ਕਾਗਜ਼ ਰੱਦ ਹੋਏ ਆ, ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਨਕਲ ਮਿਲ ਗਈ ਤਾਂ ਆਪਾਂ ਉਹਦੇ ਤਹਿਤ ਆਪਾਂ ਡੀਸੀ ਆਫਿਸ 'ਚ ਵੀ ਆਪਾਂ ਪਟੀਸ਼ਨ ਕਰ ਸਕਦੇ ਹਾਂ। ਤੇ ਮੈਂ ਜਿੰਨੇ 29 ਜਾਂ ਜਿੰਨੇ ਵੀ ਸਰਪੰਚ ਜਿਹੜੇ ਆ ਆਪਣੀ ਨਕਲ ਮੈਨੂੰ ਆ ਕੇ ਦੇਣਗੇ, ਮੈਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾ ਕੇ ਉਹਨਾਂ ਦੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ, PIL ਵੀ ਪਾਊਂਗਾ। ਔਰ ਇਹ ਹਨੇਰਗਰਦੀ ਜਿਹੜੀ ਹੈ, ਇਹ ਬਹੁਤੀ ਦੇਰ ਗਿੱਦੜਬਾਹਾ 'ਚ ਨਹੀਂ ਚੱਲ ਸਕਦੀ। ਜੇ ਇਦੂੰ ਪਹਿਲਾਂ ਕੋਈ 15 ਸਾਲ ਕੋਈ ਚੱਲੀ ਹੋਈ ਤਾਂ ਮੈਂ ਉਹਦਾ ਕੋਈ ਕਹਿ ਨਹੀਂ ਸਕਦਾ, ਪਰ ਆਇੰਦਾ ਗਿੱਦੜਬਾਹਾ ਦੇ ਲੋਕ ਇਹ ਨਾ ਸਮਝਣ ਕਿ ਸਾਡਾ ਕੋਈ ਪੁਰਸਾਨੇ ਹਾਲ ਨਹੀਂ, ਸਾਡਾ ਹਾਲ ਪੁੱਛਣ ਵਾਲਾ ਨਹੀਂ। ਤੇ ਜੇ ਹੁਣ ਕੋਈ ਗਿੱਦੜਬਾਹਾ ਦੇ ਲੋਕਾਂ ਤੇ ਵਾਰ ਕਰੂਗਾ ਤਾਂ ਬੀਜੇਪੀ ਪਾਰਟੀ ਉਹਦਾ ਵਾਰ ਰੋਕੂਗੀ। ਮੈਨੂੰ ਪਤਾ ਚੱਲਿਆ, ਮੈਂ ਇੱਥੇ ਗੈਰ ਹਾਜ਼ਰ ਸੀ, ਕਿ ਇੱਥੋਂ ਦੇ ਜਿਹੜੇ ਸਾਬਕ ਐਮਐਲਏ ਹੈ, ਕਾਂਗਰਸ ਪਾਰਟੀ ਦੇ ਪ੍ਰਧਾਨ ਹੈ, ਉਹ ਮੇਰੇ ਖਿਲਾਫ ਅੱਜ ਕੋਈ ਇਹਨਾਂ ਨੇ ਇਕੱਠ ਕੀਤਾ ਸੀ, ਬੜਾ ਅਨਾਪ ਸ਼ਨਾਪ ਬੋਲ ਕੇ ਗਏ ਹੈ। ਅੱਜ ਹਰਿਆਣੇ ਦੇ ਇਲੈਕਸ਼ਨ ਹੋ ਕੇ ਹਟੇ ਹੈ ਔਰ ਇਤਿਹਾਸਿਕ ਜਿੱਤ ਹੋਈ ਹੈ ਬੀਜੇਪੀ ਪਾਰਟੀ ਨੂੰ, ਤੀਸਰੀ ਮਰਤਬਾ ਸੀਟਾਂ ਵਧੀਆਂ, ਕਾਂਗਰਸ ਦੀਆਂ ਘਟੀਆਂ। ਉਹ ਇੱਕ ਹਰਿਆਣੇ ਦੀ ਕਹਾਵਤ ਹੈ, ਅਖੇ ਟੂਟੀ ਹੋਈ ਖਾਟ, ਖਾਟ ਮੰਜੇ ਨੂੰ ਕਹਿੰਦੇ, ਅਖੇ टूटी हुई खाट और झुका हुआ जाट, ये किसी काम के नहीं होते। ਜਿਹੜਾ ਜੱਟ ਝੁਕ ਜੇ ਨਾ, ਉਹ ਕਿਸੇ ਕੰਮ ਦਾ ਨਹੀਂ ਹੁੰਦਾ। ਇਹ ਜਿਹੜੇ ਕਾਂਗਰਸ ਦਾ ਪ੍ਰਧਾਨ ਹੈ, ਤੁਸੀਂ ਕਿਤੇ ਅਸੈਂਬਲੀ 'ਚ ਦੇਖਿਆ ਹੋਵੇ, ਜਦੋਂ ਸੀਐਮ ਸਾਹਿਬ ਇਹਨੂੰ ਘੁਰਕੀ ਵੱਟਦੇ, ਇਹਦਾ ਖੂਨ ਸਫੈਦ ਹੋ ਜਾਂਦਾ। ਅੱਜ ਤੱਕ ਤੁਸੀਂ ਕਦੇ ਰਾਜੇ ਵੜਿੰਗ ਦਾ ਬਿਆਨ ਨਹੀਂ ਸੁਣਿਆ ਹੋਣਾ ਜਿਹੜਾ ਕਿ ਸੀਐਮ ਦੇ ਖਿਲਾਫ ਜਾਂ ਆਮ ਆਦਮੀ ਪਾਰਟੀ ਦੇ। ਇਹ ਕੰਮ ਆਊਟਸੋਰਸ ਜਿਹੜਾ ਹੈ, ਇਹ ਬਾਜਵਾ ਸਾਹਿਬ ਤੇ ਜਿਹੜੇ ਹੋਰ ਲੀਡਰ ਹੈ, ਕੋਈ ਖੈਰਾ ਸਾਹਿਬ ਵਰਗੇ ਜਾਂ ਸੁਖਜਿੰਦਰ ਰੰਧਾਵਾ, ਇਹ ਉਹਨਾਂ ਵਾਸਤੇ ਕੀਤਾ ਹੋਇਆ। ਰਾਤ ਨੂੰ ਅਖੇ ऊपर से लड़ाई और अंदर से भाई भाई। ਉੱਤੋਂ ਤਾਂ ਲੜਾਈ ਹੈ, ਪਰ ਅੰਦਰੋਂ ਇਹਨਾਂ ਦਾ ਇੱਕੋ ਹੀ ਗੱਲ ਆ। ਵਰਨਾ ਲੀਡਰ ਆਫ the opposition ਦੇ ਹਲਕੇ 'ਚ 29 ਜਿਹੜੇ ਹੈ ਕਾਗਜ਼ ਰੱਦ ਹੋ ਜਾਣ, ਮੈਂ ਇਹ ਮੰਨਣ ਨੂੰ ਤਿਆਰ ਨਹੀਂ ਕਿ ਇਹ ਵਿੱਚੋਂ ਰਲੇ ਨਹੀਂ ਔਰ ਇਹ ਡਰਾਮੇਬਾਜ਼ੀ ਜਿਹੜੀ ਹੈ, ਇਹ ਬਹੁਤੀ ਦੇਰ ਹੁਣ ਚੱਲ ਨਹੀਂ ਸਕਦੀ। ਔਰ ਮੈਂ ਅੱਜ ਇਸ ਮੌਕੇ ਤੇ ਔਰ ਖਾਸ ਕਰਕੇ ਜਿਹੜੇ ਅਫਸਰ ਹੈ, ਉਹਨਾਂ ਨੂੰ ਵੀ ਇਹ ਕਹਾਂਗਾ ਕਿ ਆਪਣੇ ਛੋਟੇ-ਛੋਟੇ ਫਾਇਦਿਆਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਸੌਦੇ ਕਰਨੇ ਬੰਦ ਕਰ ਦਿਓ। ਆਪਣੇ ਛੋਟੇ-ਛੋਟੇ ਮੁਫਾਦਾਂ ਦੀ ਖਾਤਰ ਆਪਣੀ ਜ਼ਮੀਰ ਵੇਚਣੀ ਬੰਦ ਕਰ ਦਿਓ। ਔਰ ਗਿੱਦੜਬਾਹਾ ਦੇ ਲੋਕ ਜਿਹੜੇ ਹੈ, ਇਸ ਅੱਜ ਦੇ ਜਿਹੜੇ ਅੱਜ ਵਾਕਿਆ, ਇਹਦਾ ਅਸੀਂ ਬੜਾ ਇੱਕ ਲੋਕਾਂ ਦੇ ਮਨਾਂ 'ਚ ਗਮੋ ਗੁੱਸਾ ਜਿਹੜਾ ਹੈ, ਗਮੋ ਗੁੱਸਾ ਵੀ ਹੈ। ਔਰ ਇਹਦਾ ਹੁਣ ਅਸੀਂ ਜਿਹੜਾ ਅਗਲਾ ਗਿੱਦੜਬਾਹਾ 'ਚ ਬਾਈ ਇਲੈਕਸ਼ਨ ਹੈ, ਕਿਉਂਕਿ ਕਈ ਵਾਰੀ ਇਹ ਜਿਹੜੇ ਨਵੇਂ-ਨਵੇਂ ਹੁਕਮਰਾਨ ਬਣੇ ਹੁੰਦੇ ਆ, ਉਹਨਾਂ ਦੇ ਅਕਲ ਤੇ ਪਰਦਾ ਇਸ ਗੱਲ ਦਾ ਵੀ ਪੈ ਜਾਂਦਾ ਹੈ ਕਿ ਇਹ ਸਮਝਦੇ ਆ ਕਿ ਤਾਕਤ ਤੇ ਹਕੂਮਤ ਜਿਹੜੀ ਹੈ, ਇਹ ਤਾਂ ਅਕਬਰ ਹੋਰਾਂ ਦੀ ਨਹੀਂ ਰਹੀ ਤੇ ਇਹ ਡਿੰਪੀ ਢਿੱਲੋਂ ਹੋਰਾਂ ਦੀ ਕਿੰਨੀ ਕੁ ਦੇਰ ਰਹਿ ਸਕਦੀ ਹੈ। ਔਰ ਅੱਜ ਸਾਰੇ ਜਿਹੜੇ ਅਸੀਂ ਇੱਥੇ ਬੈਠੇ ਹਾਂ, ਅਸੀਂ ਇਹਤਜਾਜ ਕਰਾਂਗੇ ਔਰ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਹੈ ਅਸੀਂ ਜ਼ਰੂਰ ਦਵਾਵਾਂਗੇ। ਔਰ ਮੈਂ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਇੱਕ ਇਹ ਵੀ ਅਪੀਲ ਕਰਾਂਗਾ ਕਿ ਔਰ ਖਾਸ ਕਰਕੇ ਜਿਹੜੇ ਕਾਂਗਰਸ ਦੇ ਵਰਕਰ ਹੈ, ਔਰ ਇਕੱਲੇ ਗਿੱਦੜਬਾਹਾ 'ਚ ਨਹੀਂ, ਪੰਜਾਬ 'ਚ ਵੀ ਇੱਕ ਉਹ ਕਹਾਵਤ ਹੈ ਕਿ ਜੇ ਗਿੱਦੜਾਂ ਦਾ ਲੀਡਰ ਸ਼ੇਰ ਹੋਵੇ ਤਾਂ ਗਿੱਦੜ ਵੀ ਸ਼ੇਰ ਬਣ ਜਾਂਦੇ, ਤੇ ਜੇ ਸ਼ੇਰਾਂ ਦਾ ਲੀਡਰ ਗਿੱਦੜ ਹੋਵੇ ਤਾਂ ਫਿਰ ਸ਼ੇਰ ਵੀ ਗਿੱਦੜ ਬਣ ਜਾਂਦੇ ਆ। ਤੁਹਾਡਾ ਲੀਡਰ ਅੱਜ ਰਾਜਾ ਵੜਿੰਗ ਹੈ ਔਰ ਇਹ ਗਿੱਦੜ ਹੈ, ਔਰ ਇਸ ਗੱਲ ਦੀ ਮੈਂ ਤਸਦੀਕ ਜਿਹੜੀ ਹੈ ਗਿੱਦੜਬਾਹਾ ਹਲਕੇ ਦੇ ਲੋਕ ਕਰ ਸਕਦੇ ਆ। ਮਿਊਨਿਸਪਲ ਕਮੇਟੀ ਦੇ ਜਦੋਂ ਇਲੈਕਸ਼ਨ ਸੀਗੇ, ਸਰਕਾਰ ਦਾ ਇੱਕ ਧਰਮ ਹੈ, ਸਭ ਤੋਂ ਵੱਡਾ ਧਰਮ ਕੀ ਹੈ? ਕਿਸੇ ਤੋਂ ਦਾਬਾ ਨਹੀਂ ਦੇਣਾ, ਕਿਸੇ ਤੇ ਪਰਚਾ ਨਹੀਂ ਪਾਉਣਾ। ਸਰਕਾਰ ਦਾ ਇੱਕ ਸਭ ਤੋਂ ਬੁਨਿਆਦੀ ਫਰਜ਼ ਹੈ ਕਿ, ਔਰ ਇਸ ਕਿਉਂਕਿ ਗਿੱਦੜਬਾਹੇ ਦੀ ਤੁਸੀਂ ਗੱਲ ਕਰੀ, ਗਿੱਦੜਬਾਹੇ ਹਲਕੇ ਦੇ ਲੋਕਾਂ ਦੀ ਕਮਾਈ 'ਚ ਕਿਵੇਂ ਵਾਧਾ ਕਰ ਸਕੀਏ, ਲੋਕਾਂ ਦੀ ਆਮਦਨ ਦੇ ਵਿੱਚ ਕਿਵੇਂ ਇਜ਼ਾਫਾ ਕਰ ਸਕੀਏ। ਔਰ ਆਮਦਨ ਦੇ ਵਿੱਚ ਇਜ਼ਾਫਾ ਤਦ ਹੋਏਗਾ ਜਦੋਂ ਇੱਥੋਂ ਦਾ ਜਿਹੜਾ ਗਰੀਬ ਤਬਕਾ ਹੈ ਉਹਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਜਿਹੜੇ ਘਰ ਹੈ ਔਰ ਜਿਹੜੇ ਕਿਸ਼ਤਾਂ 'ਚ, ਪਤਾ ਨਹੀਂ ਇਹ ਕਿਉਂ ਇੰਨੀ ਵੈਰੀਫਿਕੇਸ਼ਨ 'ਚ ਸਟੇਟ ਸਰਕਾਰ ਕਿ ਇੱਕੇ ਛੱਲ ਦੇ ਵਿੱਚ ਗਿੱਦੜਬਾਹਾ ਦੇ ਹਰ ਪਰਿਵਾਰ ਨੂੰ ਘਰ ਮਿਲ ਜੇ। ਸੋਲਰ ਟਿਊਬਵੈੱਲ ਜਿਹੜੇ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ the scheme ਹੈ, ਉਹ ਮਿਲ ਜਾਣ। ਗਿੱਦੜਬਾਹਾ ਸ਼ਹਿਰ ਇਤਫਾਕ ਨਾਲ ਇਹਦੀ ਹੁਣ ਆਬਾਦੀ 75,000 ਹੋ ਚੁੱਕੀ ਹੈ। 75,000 ਦਾ ਮਤਲਬ ਹੈ ਕਿ ਇਹ ਸਰਕਾਰ ਦੀ ਜਿਹੜੀ ਅੰਮ੍ਰਿਤ ਸਕੀਮ ਹੈ, ਜਿਹੜੇ ਸ਼ਹਿਰ 75,000 ਜਾਂ ਉਹਦੇ ਉੱਤੇ ਆਬਾਦੀ ਵਾਲੇ ਹੁੰਦੇ ਆ, ਉਹ ਅੰਮ੍ਰਿਤ ਸਕੀਮ ਦੇ ਵਿੱਚ ਆ ਜਾਂਦੇ ਆ। ਮੇਰੀ ਹਰ ਕੋਸ਼ਿਸ਼ ਤੇ ਕਾਵਿਸ਼ ਹੋਏਗੀ ਕਿ ਗਿੱਦੜਬਾਹਾ ਸ਼ਹਿਰ ਨੂੰ ਅੰਮ੍ਰਿਤ ਦੇ ਵਿੱਚ ਲੈ ਕੇ ਆਈਏ। ਅੰਮ੍ਰਿਤ ਦਾ ਮਤਲਬ ਹੈ ਕਿ ਇੱਥੋਂ ਦਾ ਸੀਵੇਜ, ਇੱਥੋਂ ਦਾ ਪੀਣ ਵਾਲਾ ਪਾਣੀ, ਇੱਥੋਂ ਦੀਆਂ ਗਲੀਆਂ ਨਾਲੀਆਂ, ਇੱਥੋਂ ਦੀ ਸਟਰੀਟ ਲਾਈਟਿੰਗ, ਇੱਥੋਂ ਦਾ ਪਾਰਕ, ਇਹ ਸਾਰੇ ਜਿਹੜੇ ਆ ਗਵਰਨਮੈਂਟ ਆਫ ਇੰਡੀਆ ਦੇ ਫੰਡ ਜਿਹੜੇ ਇੱਥੋਂ ਮੁਹੱਈਆ ਹੋਣਗੇ। ਜੇ ਕੋਈ ਸੋਚੇ ਕਿ ਇਹ ਜਿਹੜੇ ਹੈ ਪੰਜਾਬ ਸਰਕਾਰ, ਕਿਉਂਕਿ ਪੰਜਾਬ ਸਰਕਾਰ ਕੋਲ ਤਾਂ ਨਾ ਅੱਜ ਪੈਸਾ ਤੇ ਨਾ ਅਗਲੇ 2.5 ਸਾਲ ਪੈਸੇ ਹੋਣੇ। ਸੋ ਇਹ ਜਿਹੜੇ ਹੈ ਰੇਲਵੇ ਦਾ ਪੁਲ ਹੈ, ਰੇਲਵੇ ਦਾ ਅੰਡਰ ਬ੍ਰਿਜ ਹੈ, ਪੋਸਟ ਆਫਿਸ ਦੀ ਬਿਲਡਿੰਗ ਹੈ ਔਰ ਇੱਕ ਕਮਾਂਡ ਏਰੀਆ ਡਿਵੈਲਪਮੈਂਟ ਅਥਾਰਟੀ ਹੈ, ਕਾਡਾ ਜਿਹਨੂੰ ਕਹਿੰਦੇ ਆ, ਲੋਕ ਸ਼ਾਇਦ ਨਾ ਜਾਣਦੇ ਹੋਣ। ਯਾਰ, ਪਿਛਲੇ 15 ਸਾਲਾਂ ਦੇ ਗਿੱਦੜਬਾਹਾ ਦੇ ਖਾਲ ਨਹੀਂ ਬਣੇ, ਪੱਕੇ ਖਾਲ, ਅੰਡਰਗਰਾਉਂਡ ਪਾਈਪਾਂ ਜਿਹੜੀਆਂ ਕਿਸਾਨਾਂ ਨੂੰ ਦੇਣੀਆਂ। ਮੈਂ ਕਾਡਾ ਦੇ ਵਿੱਚੋਂ ਗਿੱਦੜਬਾਹਾ ਹਲਕੇ ਵਾਸਤੇ ਉਹ ਪੱਕੇ ਖਾਲਾਂ ਦੇ ਉਹ ਸਾਰੇ ਜਿਹੜੇ ਫੰਡ ਹੈ ਉਹ ਵੀ ਜਿਹੜੇ ਇੱਥੋਂ ਲੈ ਕੇ ਆਉਣੇ ਆ। ਸੋ ਗਿੱਦੜਬਾਹਾ ਦੀਆਂ ਬੜੀਆਂ ਜਿਹੜੀਆਂ ਮਸਲੇ ਹੈ ਉਹ ਮੈਂ ਗਵਰਨਮੈਂਟ ਆਫ ਇੰਡੀਆ ਦੇ ਵਸੂਕ ਨਾਲ ਮੈਂ ਉਹ ਜਿਹੜੇ ਆ ਪੂਰੇ ਕਰਾਊਂਗਾ। ਔਰ ਮੈਂ ਸ਼ਾਇਦ ਅਗੇਨ ਮੈਂ ਹੈ ਨਹੀਂ ਕਿ ਮੈਂ ਆਪਦੇ ਮੂੰਹੋਂ ਕਹਿੰਦਾ ਸੋਹਣਾ ਨਹੀਂ ਲੱਗਦਾ, ਪਰ ਮੈਂ 9 ਪੰਜਾਬ ਦੇ ਬਜਟ ਪੇਸ਼ ਕੀਤੇ ਆ। 9 ਬਜਟ, ਨਾਰਥ ਇੰਡੀਆ ਦਾ ਇੱਕ ਵੀ ਫਾਈਨੈਂਸ ਮਿਨਿਸਟਰ ਹੈ ਨਹੀਂ ਇਸ ਵੇਲੇ ਜਿਹਨੇ 9 ਬਜਟ ਪੇਸ਼ ਕੀਤੇ ਹੋਣ। 1.5 ਲੱਖ ਕਰੋੜ ਰੁਪਏ ਸੜਕਾਂ ਵਾਲਿਆਂ ਨੂੰ ਕਿੰਨਾ ਦੇਣਾ, ਹਸਪਤਾਲਾਂ ਨੂੰ ਕਿੰਨਾ ਦੇਣਾ, ਸਕੂਲਾਂ ਨੂੰ ਕਿੰਨਾ ਦੇਣਾ, ਨਹਿਰਾਂ ਨੂੰ ਕਿੰਨਾ ਦੇਣਾ, ਖੇਡਾਂ ਵਾਲਿਆਂ ਨੂੰ ਕਿੰਨਾ ਦੇਣਾ, ਇਹ ਮੇਰੇ ਪੋਟਿਆਂ ਤੇ ਸਾਰਾ ਯਾਦ ਹੈ। ਔਰ ਇਹ ਜਿਹੜੀਆਂ ਸਕੀਮਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਗਵਰਨਮੈਂਟ ਆਫ ਇੰਡੀਆ ਦੀਆਂ, ਕਿਹੜੀ ਖੁੱਡ 'ਚ ਕਿਹੜੇ ਪੈਸੇ ਕਿਹੜੀ ਸਕੀਮ ਵਿੱਚ ਪਏ ਆ। ਔਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ, ਹੱਸਿਆ ਜੇ ਨਾ ਮੇਰੀ ਗੱਲ ਤੇ, ਮੈਂ ਨਿੱਕਾ ਜਿਹਾ ਹੁੰਦਾ ਸੀ ਔਰ ਸਾਡੇ ਘਰੇ ਮੁਰਗੀਆਂ ਪਾਲੀਆਂ ਸੀਗੀਆਂ।
ਔਰ ਕੱਲਾ ਮੈਂ ਸੀ ਸਾਰੇ ਪਰਿਵਾਰ ਚੋਂ ਜਿਹਨੂੰ ਪਤਾ ਹੁੰਦਾ ਸੀ ਕਿਹੜੀ ਮੁਰਗੀ ਕਿੱਥੇ ਆਂਡਾ ਦਿੰਦੀ ਹੈ। ਇਹ ਤੂੜੀ ਵਾਲੀ ਸਵਾਤ 'ਚ ਦਿੰਦੀ ਹੈ, ਦਲਾਨ 'ਚ ਦਿੰਦੀ ਹੈ, ਡਿਉਢੀ 'ਚ। ਸੁਖਬੀਰ ਹੋਰਾਂ ਨੂੰ ਨਹੀਂ ਪਤਾ ਸੀ ਵੀ ਆਂਡੇ ਕਿੱਥੇ ਪਏ, ਮੈਨੂੰ ਪਤਾ ਸੀ। ਮੈਂ ਸਾਰੇ ਆਂਡੇ ਚੱਕ ਕੇ ਗਿੱਦੜਬਾਹਾ ਵਾਸਤੇ ਲੈ ਕੇ ਆਊਂ।
ਸਰ, ਸੁਨੀਲ ਜਾਖੜ ਦੀ ਜਿਹੜੀ ਚੁੱਪੀ ਆ, ਉਹ ਕਿਸ ਤਰ੍ਹਾਂ ਦੀ?
ਸੁਨੀਲ ਜਾਖੜ ਬੜੇ ਕਾਬਲ ਔਰ ਬੜੇ ਅੱਛੇ ਇਨਸਾਨ ਹੈ। ਮਤਲਬ ਇੱਕ ਤਾਂ ਹੁੰਦਾ ਨਾ ਕਾਬਲ, ਅੱਛੇ, ਬੜੇ ਅੱਛੇ ਇਨਸਾਨ ਹੈ। ਔਰ ਉਹ ਪਿਛਲੇ ਉਹਨਾਂ ਦੇ ਕੁਝ ਫੈਮਿਲੀ ਪ੍ਰੋਬਲਮਸ ਚੱਲ ਰਹੀਆਂ, ਫੈਮਿਲੀ ਪ੍ਰੋਬਲਮਸ ਕਿ I think ਮੈਨੂੰ ਲੱਗਦਾ ਉਹਨਾਂ ਦੇ ਜਿਹੜੇ ਵਾਈਫ ਹੈ, ਉਹ ਸ਼ਾਇਦ ਉਹਨਾਂ ਦੀ ਸਿਹਤ ਠੀਕ ਨਹੀਂ, ਤਾਂ ਥੋੜਾ ਜਿਹਾ ਉਹ ਇਹਨੂੰ ਚੁੱਪੀ ਨਾ ਸਮਝਿਆ ਜੇ, ਪਰ ਗੈਰ ਹਾਜ਼ਰੀ ਜ਼ਰੂਰ ਹੈ। ਔਰ ਉਹਨਾਂ ਦੀ ਗੈਰ ਹਾਜ਼ਰੀ ਸਾਨੂੰ ਇਹ ਮਹਿਸੂਸ ਹੁੰਦੀ ਹੈ ਕਿ ਇੱਕ ਕਾਬਲ ਜੇ ਸਾਡੇ ਕੋਲੇ ਲੀਡਰ ਹੈ ਨਹੀਂ ਤਾਂ ਅਸੀਂ ਉਹਨਾਂ ਬਗੈਰ ਅਧੂਰੇ ਹਾਂ। ਔਰ ਕਾਸ਼ ਪਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਫਿਰ ਉਹ ਬੀਜੇਪੀ ਪਾਰਟੀ ਦੀ ਕਿਆਦਤ ਕਰਨ।
ਤੁਹਾਡਾ ਭਰਾ ਵੀ ਧਰਨਾ ਲਾਈ ਬੈਠਾ ਜੀ ਮੁਕਤਸਰ, ਸੁਖਬੀਰ ਸਿੰਘ ਬਾਦਲ ਬੈਠੇ ਨੇ।
ਕਿਸ ਮਸਲੇ 'ਚ?
ਪੰਚਾਇਤੀ ਮਸਲੇ।
ਬਟ ਮੈਂ ਸਮਝਦਾ ਕਿ ਇਹ ਜਿਹੜਾ ਅੱਜ ਦਾ ਪੰਜਾਬ ਦਾ, ਔਰ ਇਹ ਤਮਾਮ ਪੰਜਾਬ 'ਚ ਹੋਇਆ, ਇਹ ਸ਼ਾਇਦ ਇਹ ਇਕੱਲਾ ਮਾਨ ਗਿੱਦੜਬਾਹੇ ਨੂੰ ਨਹੀਂ ਹਾਸਲ। ਔਰ ਮੈਨੂੰ ਲੱਗਦਾ ਹੈ ਵੀ ਇਹ ਹਾਈ ਕੋਰਟ ਇਹਦਾ ਸੂ ਮੋਟੋ ਇਹਦਾ ਨੋਟਿਸ ਲਏਗੀ ਕਿ ਇਸ ਕਿਸਮ ਦੇ ਇਲੈਕਸ਼ਨ ਜਿਹੜੇ ਆ, ਹੋ ਸਕਦਾ ਇੰਡੀਆ ਦੇ ਕਿਤੇ ਹੀ ਨਾ ਹੋਏ ਹੋਣ। So thank you very much, thank you ਜੀ, ਮਿਹਰਬਾਨੀ, thank you sir.